ਇਹ ਸੱਤਾ ਦੇ ਨਸ਼ੇ ਦੇ ਵਿੱਚ ਅੰਨੇ ਹੋਏ ਲੋਕ ਆ ਔਰ ਲੋਕ ਇਹਨਾਂ ਨੂੰ ਵੋਟ ਦੇ ਥਰੂ ਐਤਕੀ ਜਵਾਬ ਦੇਣਗੇ। ਲੋਕਾਂ ਦੇ ਵਿੱਚ ਰੋਸ ਹੈ ਵੀਰੇ, ਬੜੇ ਵੱਡੇ ਪੱਧਰ ਤੇ ਰੋਸ ਹੈ, ਕਿਉਂਕਿ ਇੰਨੇ ਹੌਲੇ ਪੱਧਰ ਤੇ ਆ ਕੇ ਆ ਜਾਣ ਪੋਲੀਟੀਸ਼ੀਅਨ, ਮੈਨੂੰ ਇਹ ਆਸ ਤੇ ਉਮੀਦ ਨਹੀਂ। ਪਰ ਇਹ ਯਾਰ ਸਾਡੀ ਬੰਦਿਆਂ ਨਾਲ ਲੜਾਈ, ਅਸੀਂ ਲੜੀਏ ਬੰਦਿਆਂ ਨਾਲ ਲੜ, ਤੂੰ ਉਹਦੇ ਨਾਲ ਲੜ, ਤੂੰ ਉਹਨੂੰ ਕਹਿ ਕੇ ਤੂੰ ਕਹੀ ਗਿਆ ਤੂੰ ਕੀਤਾ ਕੱਖ ਨਹੀਂ, ਮੈਂ ਕਰਕੇ ਵਿਖਾਇਆ, ਠੀਕ ਆ। ਤੂੰ ਉਹਦੀ ਵਾਈਫ ਬਾਰੇ ਮਾੜਾ ਬੋਲਤਾ, ਤੂੰ ਉਸ ਬੰਦੇ ਬਾਰੇ ਮਾੜਾ ਬੋਲਤਾ, ਤੂੰ ਸਵਰਨਕਾਰ ਭਾਈਚਾਰੇ ਨੂੰ ਮਾੜਾ ਬੋਲਤਾ, ਤੂੰ ਰਾਮਗੜੀਏ ਪਰ ਭਾਈਚਾਰੇ ਨੂੰ ਮਾੜਾ ਬੋਲਤਾ, ਯਾਰ ਤੂੰ ਹੀ ਇਕੱਲਾ ਦੁੱਧ ਧੋਤਾ ਰਹਿ ਗਿਆ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੇ ਜਿਹੜਾ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਵੱਲੋਂ ਜਿਹੜਾ ਵਾ ਦੋ ਸਾਡੇ ਜਿਹੜਾ ਭਾਈਚਾਰੇ ਜਿਹੜੇ ਨੇ ਉਹਨਾਂ ਦੇ ਬਾਰੇ ਜਿਹੜਾ ਵਾ ਗਲਤ ਸ਼ਬਦਾਂ ਦੀ ਜਿਹੜੀ ਆ ਉਹ ਵਰਤੋਂ ਕੀਤੀ ਗਈ ਆ। ਸੁਨਿਆਰਾ ਭਾਈਚਾਰਾ ਤੇ ਰਾਮਗੜੀਆ ਭਾਈਚਾਰੇ ਜਿਹੜੇ ਆ ਉਹਨਾਂ ਦੇ ਬਾਰੇ ਜਿਹੜਾ ਵਾ ਗਲਤ ਸ਼ਬਦ ਜਿਹੜੇ ਆ ਉਹ ਬੋਲੇ ਗਏ, ਤੇ ਉਦੋਂ ਦੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਵਾ ਉਹ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਵਾ ਧਰਨੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਗਏ ਨੇ। ਉਸੇ ਸਬੰਧ ਦੇ ਵਿੱਚ ਅੱਜ ਇੱਕ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਦੇਖਣ ਨੂੰ ਮਿਲਿਆ ਕਿ ਇਲਾਕਾ ਜਿਹੜਾ ਸੁਲਤਾਨਵਿੰਡ ਰੋਡ ਦਾ ਸੀ ਉਹਦੇ ਉੱਪਰ ਜਿਹੜਾ ਸੀ ਸੁਲਤਾਨਵਿੰਡ ਰੋਡ ਦੇ ਇਲਾਕੇ ਦੇ ਵਿੱਚ ਜਿਹੜਾ ਸੀ ਆਪਣਾ ਤਹਿਤ ਜਿਹੜਾ ਵਾ ਲਾਲਜੀਤ ਸਿੰਘ ਭੁੱਲਰ ਦਾ ਜਿਹੜਾ ਵਾ ਉਹ ਪੁਤਲਾ ਵੀ ਸਾੜਿਆ ਗਿਆ। ਤਾਂ ਅਸੀਂ ਗੱਲਬਾਤ ਜਿਹੜੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਦਿਖਾ ਦੇਣ, ਅਸੀਂ ਗੱਲਬਾਤ ਜਿਹੜੀ ਆ ਉਹ ਵੀ ਅੱਗੇ ਕਰ ਲੈਂਦੇ ਆ। ਇਸ ਟਾਈਮ ਜਿਹੜਾ ਅਸੀਂ ਜਿਹੜਾ ਵਾ ਇਹ ਇਲਾਕਾ ਜਿਹੜਾ ਸੁਲਤਾਨਵਿੰਡ ਰੋਡ ਜਿਹੜਾ ਵਾ ਉੱਥੇ ਜਿਹੜਾ ਖੜੇ ਹੈਗੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਤਲਾ ਵੀ ਸਾੜਿਆ ਗਿਆ ਤੇ ਬਾਅਦ ਚੋਂ ਵੱਡੀ ਜਿਹੜੀ ਕਾਰਵਾਈ ਜਿਹੜੀ ਆ ਉਹ ਵੀ ਕਰਨ ਦੀ ਜਿਹੜੀ ਆ ਮੰਗ ਜਿਹੜੀ ਆ ਉਹ ਵੀ ਰੱਖੀ ਗਈ ਆਪਣਾ। ਵਾ ਫਿਰ ਅੱਜ ਜਿਹੜਾ ਅਕਾਲੀ ਦਲ ਵੀਰਾਂ ਦੇ ਵੱਲੋਂ ਜਿਹੜਾ ਵਾ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ ਤੇ ਸਾਡੇ ਨਾਲ ਗਿੱਲ ਸਾਹਿਬ ਵੀ ਮੌਜੂਦ ਨੇ। ਗਿੱਲ ਸਾਹਿਬ, ਵੱਡਾ ਜਿਹੜਾ ਮੁੱਦਾ ਵਾ ਕਿ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਦੋ ਜਿਹੜੇ ਭਾਈਚਾਰਿਆਂ ਦੇ ਬਾਰੇ ਇਹਨਾਂ ਨੇ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਹੈ, ਕਿਵੇਂ ਦੇਖਦਾ ਸਾਡਾ ਸਮੂਹ ਅਕਾਲੀ ਦਲ ਭਾਈਚਾਰਾ?
ਆ ਦੇਖੋ, ਅੱਜ ਆ ਦੋਵੇਂ ਭਾਈਚਾਰੇ ਇਕੱਠੇ ਹੋਏ, ਸਵਰਨਕਾਰ ਭਾਈਚਾਰਾ ਤੇ ਰਾਮਗੜੀਆ ਭਾਈਚਾਰੇ ਤੇ ਇਕੱਠਾ ਹੋਇਆ ਸੀ। ਲੋਕਾਂ ਦੇ ਵਿੱਚ ਰੋਸ ਹੈ ਵੀਰੇ, ਬੜੇ ਵੱਡੇ ਪੱਧਰ ਤੇ ਰੋਸ ਹੈ, ਕਿਉਂਕਿ ਇੰਨੇ ਹੌਲੇ ਪੱਧਰ ਤੇ ਆ ਕੇ ਆ ਜਾਣ ਪੋਲੀਟੀਸ਼ੀਅਨ, ਮੈਨੂੰ ਇਹ ਆਸ ਤੇ ਉਮੀਦ ਨਹੀਂ। ਔਰ ਚਲੋ ਇਹ ਵੀ ਗੱਲ ਇੱਕ ਇਹਨੇ ਸਾਬਕਾ ਐਮਐਲਏ ਆ, ਭਾਵੇਂ ਉਹਨਾਂ ਸਾਡੇ ਮਤਭੇਦ ਵੱਖਰੀ ਪਾਰਟੀ ਦਾ, ਜੋ ਉਹਦੇ ਬਾਰੇ ਬੋਲਿਆ, ਇਹਨੂੰ ਕਹੇ ਜੋ ਤੂੰ ਉੱਥੇ ਸਟੇਜ ਤੇ ਗੱਲ ਕਹੀ ਆਪਦੀ ਘਰ ਵਾਲੀ ਨੂੰ ਤਾਂ ਆਪਦੀ ਧੀ ਨੂੰ ਜਾ ਕੇ ਸੁਣਾ ਦੇ ਜੀ, ਮੈਂ ਮੰਨ ਜੂੰਗਾ ਇਹਨੂੰ। ਮਤਲਬ ਜੋ ਇਹਨੇ ਉੱਥੇ ਲਫ਼ਜ਼ ਕਿਹਾ ਉਸ ਬੰਦੇ ਬਾਰੇ, ਇਹਨੂੰ ਕਹੇ ਆਪਦੀ ਵਾਈਫ ਨੂੰ, ਆਪਦੀ ਬੇਟੀ ਨੂੰ ਸੁਣਾ ਜਾ ਕੇ। ਹਾਲਾਂਕਿ ਸਾਨੂੰ ਇਹ ਧੀਆਂ ਭੈਣਾਂ ਬਾਰੇ ਯਾਰ ਸਾਡੀ ਬੰਦਿਆਂ ਨਾਲ ਲੜਾਈ, ਅਸੀਂ ਲੜੀਏ ਬੰਦਿਆਂ ਨਾਲ ਲੜ, ਤੂੰ ਉਹਦੇ ਨਾਲ ਲੜ, ਤੂੰ ਉਹਨੂੰ ਕਹਿ ਕੇ ਤੂੰ ਕਹੀ ਗਿਆ ਤੂੰ ਕੀਤਾ ਕੱਖ ਨਹੀਂ, ਮੈਂ ਕਰਕੇ ਵਿਖਾਇਆ, ਠੀਕ ਆ। ਤੂੰ ਉਹਦੀ ਵਾਈਫ ਬਾਰੇ ਮਾੜਾ ਬੋਲਤਾ, ਤੂੰ ਉਸ ਬੰਦੇ ਬਾਰੇ ਮਾੜਾ ਬੋਲਤਾ, ਤੂੰ ਸਵਰਨਕਾਰ ਭਾਈਚਾਰੇ ਨੂੰ ਮਾੜਾ ਬੋਲਤਾ, ਤੂੰ ਰਾਮਗੜੀਏ ਪਰ ਭਾਈਚਾਰੇ ਨੂੰ ਮਾੜਾ ਬੋਲਤਾ, ਯਾਰ ਤੂੰ ਹੀ ਇਕੱਲਾ ਦੁੱਧ ਧੋਤਾ ਰਹਿ ਗਿਆ, ਬਾਕੀ ਸਾਰੇ ਫਿਰ ਬੇਵਕੂਫ ਹੋ ਗਏ। ਇਹ ਸੱਤਾ ਦੇ ਨਸ਼ੇ ਦੇ ਵਿੱਚ ਅੰਨੇ ਹੋਏ ਲੋਕ ਆ ਔਰ ਲੋਕ ਇਹਨਾਂ ਨੂੰ ਵੋਟ ਦੇ ਥਰੂ ਐਤਕੀ ਜਵਾਬ ਦੇਣਗੇ। ਔਰ ਮੈਂ ਤੁਹਾਡੇ ਜਰੀਏ ਇਹ ਕਹਿਣਾ ਚਾਹੁੰਦਾ ਕਿ ਇੱਥੋਂ ਦੇ ਨਿੱਜਰ ਸਾਹਿਬ ਨੂੰ ਜਿਹੜੇ ਚੁਰੰਜਾ ਹਜ਼ਾਰ ਵੋਟ ਲੈ ਕੇ ਗਏ ਆ, ਕਿ ਡਾਕਟਰ ਸਾਹਿਬ ਤੁਹਾਨੂੰ ਵੀ ਕੋਈ ਨਾ ਕੋਈ ਮਾੜਾ ਚੰਗਾ ਮੂੰਹ ਖੋਲਣਾ ਪਊਗਾ, ਆਉਣਾ ਚਾਹੀਦਾ।
ਹਾਂਜੀ, ਟੀਮ ਹੈ ਨਾ।
ਕੀ ਗੱਲ ਇਹਨਾਂ ਬਰਾਦਰੀ 'ਚ ਉਹ ਉਹ ਵੋਟਾਂ ਨਹੀਂ ਪਈਆਂ? ਜੇ ਬਰਾਦਰੀ ਦੀ ਵੋਟ ਪਈ ਆ ਤਾਂ ਚੁਰੰਜਾ ਹਜ਼ਾਰ ਵੋਟ ਪਈ ਆ ਕਿ ਡਾਕਟਰ ਨਿੱਜਰ ਸਾਹਿਬ ਨੂੰ ਘਰੋਂ ਪੈ ਗਈਆਂ ਵੋਟਾਂ?
ਹਾਂਜੀ ਜੀ ਜੀ।
ਉਹਨਾਂ ਨੂੰ ਆਉਣਾ ਚਾਹੀਦਾ ਸੀ, ਜੋ ਇੱਥੇ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਖਲੋਣਾ ਚਾਹੀਦਾ ਸੀ। ਚਲੋ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਉਹਨਾਂ ਨੂੰ ਆਪਦਾ ਸਟੈਂਡ ਜਿਹੜਾ ਉਹ ਸਪਸ਼ਟ ਕਰਨਾ ਚਾਹੀਦਾ।
ਹਾਲੇ ਤੱਕ ਆਮ ਆਦਮੀ ਪਾਰਟੀ 'ਚੋਂ ਕੋਈ ਵੀ ਜਿਹੜਾ ਨਾ ਵਰਕਰ ਬੋਲਿਆ, ਨਾ ਕੋਈ ਸਮੂਹ ਲੀਡਰਸ਼ਿਪ 'ਚੋਂ ਕੋਈ ਵੀ ਨਹੀਂ ਬੋਲਿਆ, ਕਿਵੇਂ ਦੇਖਦੇ ਹੋ?
ਅੰਦਰ ਖਾਤੇ ਸਾਰੇ ਘੁੱਟੇ ਆ। ਕਈ ਆਮ ਆਦਮੀ ਪਾਰਟੀ ਵਾਲੇ ਸੋਸ਼ਲ ਮੀਡੀਆ ਤੇ ਲਿਖ ਲਿਖ ਕੇ ਪਾ ਰਹੇ ਇਹਨਾਂ ਦੇ ਖਿਲਾਫ, ਇਸ ਮੰਤਰੀ ਦੇ ਖਿਲਾਫ ਕਈ ਆਮ ਆਦਮੀ ਪਾਰਟੀ ਵਾਲੇ ਪਾ ਰਹੇ ਆ।
ਜੀ ਜੀ ਜੀ।
ਸੋ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ, ਉਹ ਨਹੀਂ ਬੋਲਦੇ। ਸਾਡੀ ਤੇ ਕੋਈ ਮਜਬੂਰੀ ਨਹੀਂ ਭਰਾ, ਅਸੀਂ ਤੇ ਜਨਤਾ ਦੇ ਨਾਲ ਆ। ਔਰ ਪਹਿਲਾਂ ਵੀ ਹਾਂ, ਜੇ ਭਾਵੇਂ ਆਪਦੀ ਪਾਰਟੀ ਨਾਲ ਕਈ ਵਾਰ ਮੱਥਾ ਲਾਉਣਾ ਪੈਂਦਾ ਤੇ ਜਨਤਾ ਦਾ ਕਰਕੇ ਸੌ ਪਰਸੈਂਟ ਲਾਈਦਾ ਤੇ ਲਾਵਾਂਗੇ ਟਿਕਾ ਕੇ।
ਬਿਲਕੁਲ, ਤੁਸੀਂ ਅੱਗੇ ਵੀ ਅਸੀਂ ਦੇਖਿਆ ਕਿ ਤੁਸੀਂ ਮੱਥਾ ਵੀ ਹਮੇਸ਼ਾ ਜਿਹੜਾ ਸੱਚ ਪੱਖ ਦੇ ਨਾਲ ਹੀ ਜਿਹੜਾ ਖੜੇ ਹੋ ਆਪਣਾ। ਤੇ ਗਿੱਲ ਸਾਹਿਬ, ਇੱਕ ਜੇ ਇਹ ਨਹੀਂ ਹੈ, ਜੇ ਅਸਤੀਫਾ ਨਹੀਂ ਦਿੰਦੇ ਫਿਰ ਤੇ ਫਿਰ ਅੱਗੇ ਜਿਹੜਾ ਵਾ ਕੀ ਜਿਹੜਾ ਵਿਚਾਰ ਜਿਹੜਾ ਉਹ ਸਾਂਝਾ?
ਵੇਖੋ, ਅਸਤੀਫਾ ਇਹ ਤੋਂ ਲੈਣਾ ਕਿੰਨੇ ਆ?
ਹਾਂਜੀ
ਇਹ ਅੰਨੇ ਬੋਲੇ ਗੂੰਗੇ ਰਲੇ ਆ ਸਾਰੇ, ਇਹਨਾਂ ਤੋਂ ਅਸਤੀਫਾ ਕਿੰਨੇ ਲੈਣਾ?
ਹਾਂਜੀ
ਮੈਂ ਸੰਧਵਾਂ ਸਾਹਿਬ ਤੋਂ ਹੈਰਾਨ ਆ ਕਿ ਯਾਰ ਤੁਸੀਂ ਵੀ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦੇ ਹੋ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਇਹੋ ਜਿਹੇ ਬੰਦੇ ਨੂੰ ਕਹੇ ਬਈ ਕਾਕਾ ਆਪਦਾ ਅਸਤੀਫਾ ਦੇ ਜਾ ਤੇ ਘਰ ਚੱਲ, ਉਮੀਦਵਾਰ ਬਦਲ ਦਿਓ ਯਾਰ, ਹੋਰ ਕੋਈ ਉਮੀਦਵਾਰ ਹੈ ਨਹੀਂ।
ਜੀ, ਹਾਂਜੀ
ਮੈਨੂੰ ਲੱਗਦਾ ਇਹਨਾਂ ਕੋਲ ਕੋਈ ਉਮੀਦਵਾਰ ਹੀ ਨਹੀਂ ਹੋ ਰਿਹਾਗਾ। ਸੋ ਜੇ ਇਹ ਜੱਟ ਦੀ ਜੱਟ ਪੁਣੇ ਦੀ ਗੱਲ ਕਰਦਾ, ਮੈਂ ਜੱਟ ਦਾ ਪੁੱਤ, ਜੱਟ ਦਾ ਮੰਨ ਜੇ ਨਹੀਂ ਯਾਰ, ਅਸੀਂ ਤਾਂ ਮੰਨਾਂ ਕਿ ਤੈਨੂੰ ਜੱਟ ਦਾ ਪੁੱਤ, ਤੂੰ ਮੰਤਰੀ ਤੋਂ ਐਮਐਲਏ ਤੋਂ ਅਸਤੀਫਾ ਦੇ ਕੇ ਪਾਰਲੀਮੈਂਟ ਦੀ ਇਲੈਕਸ਼ਨ ਲੜ, ਫੇਰ ਮੈਂ ਕਹਿ ਦੂੰਗਾ ਕਿ ਨਹੀਂ ਯਾਰ ਉਹ ਲਾਲਜੀਤ ਸਿੰਘ ਵਾਕਿਆ ਜੱਟ ਦਾ ਪੁੱਤ ਜੀ।
ਲੰਬੇ ਸਮੇਂ ਤੋਂ ਜਿਹੜਾ ਵਾ ਅਕਾਲੀ ਦਲ ਪਾਰਟੀ ਦੀ ਸੇਵਾ ਕਰਦੇ ਆ ਰਹੇ ਸਾਡੇ ਨਾਲ ਇੰਦਰਜੀਤ ਸਿੰਘ ਪੰਡੋਰੀ ਸਾਹਿਬ ਮੌਜੂਦ ਨੇ। ਪੰਡੋਰੀ ਸਾਹਿਬ ਨੂੰ ਪੁੱਛ ਲੈਂਦੇ। ਪੰਡੋਰੀ ਸਾਹਿਬ
ਮੈਂ ਅਕਾਲੀ ਪਾਰਟੀ ਨਾਲ ਜੁੜਿਆ, ਉੱਥੇ ਮੈਂ ਸਵਰਨਕਾਰ ਆਗੂ ਪਹਿਲਾਂ ਪਹਿਲਾਂ ਮੈਨੂੰ ਬਰਾਦਰੀ ਆਪਣੀ ਪਹਿਲਾਂ, ਜਿੱਥੇ ਮੈਨੂੰ ਆਪਣਾ ਸਮਾਜ ਪਹਿਲਾਂ, ਮੈਨੂੰ ਵੱਡ ਵਡੇਰਿਆਂ ਦੀ ਪੱਗ ਦਾ ਖਿਆਲ ਆ।
ਜੀ ਜੀ।
ਸਾਡੇ ਵੱਡ ਵਡੇਰਿਆਂ ਦੀ ਪੱਗ ਦੇ ਬਾਰੇ ਵਿੱਚ ਸਾਡੀ ਬਹੁਤ ਭਾਦੀ ਸ਼ਬਦਾਵਲੀ ਜਿਹੜੀ ਆ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਤੋਂ ਚੋਣ ਲੜੇ ਲਾਲਜੀਤ ਸਿੰਘ ਭੁੱਲਰ ਨੇ ਕੀ ਕਹੀ ਆ, ਮੈਂ ਉਹਦੀ ਜ਼ੋਰਦਾਰ ਨਿਖੇਧੀ ਕਰਦਾ। ਅੱਜ ਜਿੱਥੇ ਸਾਡਾ ਵੱਡਾ ਬਰਾਦਰੀ ਦਾ ਇਕੱਠ ਰਹਿੰਦਾ, ਸਵਰਨਕਾਰ ਬਰਾਦਰੀ ਦਾ ਔਰ ਰਾਮਗੜੀਆ ਬਰਾਦਰੀ ਦਾ, ਸਾਰੀਆਂ ਬਰਾਦਰੀ ਨੇ ਕੱਲ੍ਹ ਦੇ ਜਿਹੜੇ ਟੈਲੀਫੋਨ ਆਉਂਦੇ ਸੀ, ਅਸੀਂ ਸਲਾਹ ਮਸ਼ਵਰਾ ਕਰਕੇ ਵੀ ਜਿਹੜੀ ਇਹਨਾਂ ਨੇ ਗੱਲ ਕਹੀ ਆ, ਜਿਹੜੀ ਇਹਨੀ ਝਾੜੂ ਦੀ ਮਾਨਸਿਕਤਾ, ਉਹਦੇ ਪ੍ਰਤੀ ਜਿਹੜੇ ਵਿਚਾਰ ਵਟਾਂਦਰਾ ਕੀਤਾ ਸੀ। ਅੱਜ ਵੱਡਾ ਇਕੱਠ ਕਰਕੇ ਲਾਲਜੀਤ ਸਿੰਘ ਭੁੱਲਰ ਦਾ ਜਿਹੜਾ ਔਰ ਭਗਵੰਤ ਮਾਨ ਔਰ ਹਲਕਾ ਦੱਖਣੀ ਦੇ ਐਮ ਐਲ ਏ ਦਾ ਜਿਹੜਾ ਪੁਤਲਾ ਅਸੀਂ ਸਾੜਿਆ ਅੱਜ ਇੱਥੇ ਜੀ, ਔਰ ਉਹਨੂੰ ਚੇਤਾਵਨੀ ਦਿੱਤੀ ਆ ਕਿ ਜਿਹੜੇ ਇਹਨੇ ਲਫ਼ਜ਼ ਬੋਲੇ ਨੇ ਇਹਦਾ ਅਸੀਂ ਰਿਜ਼ਲਟ ਤੈਨੂੰ ਪਾਰਲੀਮੈਂਟ ਚੋਣਾਂ 'ਚ ਦਿਆਂਗੇ।
ਜੀ
ਜੇ ਤੂੰ ਜੱਟ ਦਾ ਪੁੱਤ ਹੁੰਦਾ ਜਾਂ ਤੇਰੇ 'ਚ ਜੱਟ ਦਾ ਕਿਸੇ ਦਾ ਖੂਨ ਹੁੰਦਾ ਤੇ ਅੱਜ ਜੱਟ ਜਿਹੜਾ ਬਾਰਡਰਾਂ 'ਤੇ ਮਰਦਾ ਨਾ।
ਜੀ।
ਤੇਰੀ ਸਰਕਾਰ ਨੇ ਕਿਹੜੀ ਗੱਲ ਕੀਤੀ ਜਾਂ ਤੂੰ ਕਿਹੜੀ ਗੱਲ ਕੀਤੀ ਆ? ਪਿਛਲੇ ਦੋ ਸਾਲ ਤਾਂ ਤੁਸੀਂ ਮੂੰਹ 'ਚ ਘੁੰਗਣੀਆਂ ਪਾ ਕੇ ਸਰਕਾਰ ਪ੍ਰਤੀ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਸੋ ਇਹਦੀ ਅੱਜ ਜਿਹੜੀ ਆ ਸਾਈ ਬਰਾਦਰੀਆਂ ਇਕੱਠੇ ਹੋ ਕੇ ਬਹੁਤ ਜ਼ੋਰਦਾਰ ਨਿੰਦਾ ਕੀਤੀ ਆ ਔਰ ਲਾਹਨਤਾਂ ਪਾਈਆਂ। ਦੇਖੋ ਜੀ, ਇਹ ਤੇ ਇਹਨਾਂ ਲੋਕਾਂ ਦੀ ਸੋਚ ਆ, ਦਿੱਲੀ ਵਾਲਿਆਂ ਦੀ ਜਿਹੜੀ ਸੋਚ ਆ, ਪਰਾਤਵਾਦੀ ਪੰਜਾਬ ਭਰ ਦੀ ਆ, ਉਹ ਇਹੋ ਹੀ ਆ। ਇਹ ਅੱਜ ਅਸੀਂ ਸਿਰਫ ਘਬਰਾ ਹੋ ਗਏ, ਅੱਜ ਤੇ ਦੋ ਤਿੰਨਾਂ ਬਰਾਦਰੀਆਂ ਬਾਰੇ ਬੋਲਿਆ, ਪਰ ਜੋ ਉਹਨਾਂ ਦੀ ਸੋਚ ਦਿੱਲੀ ਪੰਜਾਬ ਬਾਰੇ ਆ ਨਾ, ਉਹ ਇਹੀ ਕੁਝ ਹੈਗੀ ਆ। ਅੱਜ ਸਵਰਨਕਾਰਾਂ ਨੂੰ ਕਿਹਾ, ਰਾਮਗੜੀਏ ਨੂੰ ਕਿਹਾ, ਕੱਲ੍ਹ ਨੂੰ ਦੂਸਰੀਆਂ ਬਰਾਦਰੀ ਨੂੰ ਕਹਿਣਾ। ਸੋਚ ਇਹਨਾਂ ਦੀ ਇੱਕੋ ਹੀ ਆ ਵੀ ਪੰਜਾਬ ਦੇ ਵਿੱਚ ਪਾੜ ਧਾੜ ਕਿੱਦਾਂ ਪਾਉਣੀ ਆ, ਲੋਕਾਂ ਨੂੰ ਲੜਾ ਕੇ ਕਿਸ ਤਰ੍ਹਾਂ ਰੱਖਣਾ।
ਦੇਖ ਸਕਦੇ ਹੋ ਕਿ ਆਪਣਾ ਜਿਹੜੀ ਇਸ ਟਾਈਮ ਜਿਹੜੀ ਫਿਰ ਵੱਡੀ ਜਿਹੜੀ ਕਾਰਵਾਈ ਕਰਨ ਦੀ ਉਹ ਜਿਹੜੀ ਮੰਗ ਜਿਹੜੀ ਆਪਣਾ ਕੀਤੀ ਗਈ ਕਿ ਲਾਲਜੀਤ ਸਿੰਘ ਭੁੱਲਰ ਦੇ ਉੱਪਰ ਜਿਹੜਾ ਵੱਡੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਆਪਣਾ। ਤਾਂ ਇਸ ਟਾਈਮ ਜਿਹੜਾ ਸੀ ਅ, ਗੱਲਬਾਤ ਸਾਡੇ ਨਾਲ ਕੀਤੀ ਸ਼ਹਿਰ ਅੰਮ੍ਰਿਤਸਰ ਦੇ ਇਲਾਕਾ ਜਿਹੜਾ ਸੀ ਆਪਣਾ ਅ, ਸੁਲਤਾਨਵਿੰਡ ਰੋਡ ਜਿਹੜਾ ਸੀ, ਉੱਥੇ ਉੱਪਰ ਜਿਹੜਾ ਵਾ ਵੱਡੇ ਜਿਹੜੀ ਤਦਾਦ ਦੇ ਵਿੱਚ ਜਿਹੜਾ ਵਾ ਅਕਾਲੀ ਦਲ ਵਰਕਰਾਂ ਦੇ ਵਿੱਚੋਂ ਜਿਹੜਾ ਸਵਰਨਕਾਰ ਭਾਈਚਾਰਾ ਜਿਹੜਾ ਸੀ ਉਹਨਾਂ ਦੇ ਨਾਲ ਮਿਲ ਕੇ ਤੇ ਪਲੱਸ ਜਿਹੜਾ ਸੀ ਆਪਣਾ ਰਾਮਗੜ੍ਹੀਆ ਭਾਈਚਾਰੇ ਨਾਲ ਮਿਲ ਕੇ ਜਿਹੜੀ ਆ ਵੱਡੀ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਇਹਨਾਂ ਇਦਾਂ ਦੀ ਗੱਲਬਾਤ ਜਿਹੜੀ ਆ ਨਹੀਂ ਜਿਹੜੀ ਕਰਨੀ ਚਾਹੀਦੀ। ਅੱਗੇ ਦੇਖਣਾ ਹੋਏਗਾ ਕਿ ਇਸ ਸਾਰੇ ਵਿਆਖਿਆ ਦੇ ਵਿੱਚ ਜਿਹੜਾ ਵਾ ਅੱਗੇ ਕੀ ਨਵਾਂ ਮੋੜ ਜਿਹੜਾ ਉਹ ਦੇਖਣ ਨੂੰ ਜਿਹੜਾ ਮਿਲਦਾ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਮਨਜਿੰਦਰ ਸਿੰਘ ਸੋਨੂ, Viral Post India ਤੋਂ।